ਓਏ ਓਏ ਤੂੰ ਤਾਂ ਮੇਰੇ ਮਗਰ ਹੀ ਆ ਗਿਆ ਮੈਂ ਤਾਂ 10 ਮਿੰਟ ਆਉਦੇ ਜਾਰਾ ਕੋਲੇ ਚਿੱਤ ਪਰਚੌਣ ਆਇਆ ਸੀ ਭਰਾਵਾ ਤੈਨੂੰ ਮੈਂ ਆਏ ਕਹਿਣਾ ਹੈਗਾ ਵੀ ਬਾਰਡਰ ਤੋਂ ਆਉਦੇ ਕਿਸਾਨ ਸਾਹਵळा ਇਹ ਤਾਂ ਠੇਠੀ ਵਾਲਾ ਕਰਦੇ ਓਏ ਤੈਨੂੰ ਕੀ ਡਰਾ ਉੱਥੇ ਬੈਰੀਗੇਟ ਪੱਥਰ ਸਾਰਾ ਇੰਤਿਆਮ ਕਰਖਿਆ ਆਪਾਂ ਓਏ ਚਾਚਾ ਸਿਆ ਓਏ ਇਹ ਤਾਂ ਤੂੰ ਬਾਲਾ ਵੱਡਾ ਬਹਿ ਪਾਲੀ ਫਿਰਦਾ ਓਹ ਨੋ ਏਮੇ ਸਾਰ ਕੇ ਫੋੜਦਾ ਜੰਗਲਾ ਓਏ ਤੇਰਾ ਕਿਸਾਨ ਨਾਲੋਂ ਬਾਹ ਨਹੀਂ ਪਿਆ ਓਏ ਤਾਂ ਆਉਦੇ ਹੀ ਤੇ ਆ ਜਾ ਹਣ ਤਾਂ ਪਨਾਮਾ ਦੇ ਜੰਗਲਾਂ ਵਿੱਚ ਦੀ ਹੋ ਕੇ ਮੈਕਸੀਕੋ ਦੀ ਕੰਨ ਟਾਪ ਕੇ ਅਮਰੀਕਾ ਵੱਜਦੇ ਆ ਹੋਰ ਤਾਂ ਹੋਰ ਹੁਣ ਤਾਂ ਹਰਿਆਣਿਆ ਵੀ ਨਾਲ ਆ ਗਏ ਕਿਸੇ ਲੋਟ ਬਾਰਡਰ ਤੋਂ ਪੱਥਰ ਚੱਕਵਾ ਦੇ ਆਉਂਦਿਆਂ ਬੋਟਾ ਚ ਹਰਿਆਣਿਆੜੇ ਮੇਰਾ ਜੁੱਲੀ ਵੀਸਰਾ ਚੱਕ ਦੇਣਗੇ ਹਰਿਆਣੇ ਚੋਂ